ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਭਰਾ ਰਾਜਪਾਲ ਬਰਾੜ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਧੀ ਆਪਣੇ ਬਾਪ ਤੇ ਕੁਝ ਚਿੱਕੜ ਉਛਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਮੈਨੂੰ ਲੱਗਦਾ ਤੁਸੀਂ ਟੌਪਿਕ ਸਮਝ ਹੀ ਗਏ ਹੋਵੋਗੇ। ਮੈਂ ਗੱਲ ਕਰ ਰਿਹਾ ਜੀ ਪੰਜਾਬ ਦੇ ਹੋਣਹਾਰ ਤੇ ਇਮਾਨਦਾਰ ਸੀਐਮ ਭਗਵੰਤ ਸਿੰਘ ਮਾਨ ਔਰ ਉਹਨਾਂ ਦੀ ਸਤਿਕਾਰਯੋਗ ਧੀ seerat kaur maan ਬਾਰੇ। ਸੋ ਸਾਨੂੰ ਵੀ ਪਤਾ ਦੋਸਤੋ, ਸਮਝਦਾਰ ਜਿਹੜੇ ਸਰੋਤੇ ਆ, ਦਰਸ਼ਕ ਆ, ਲੋਕ ਆ, ਸਾਰਿਆਂ ਨੂੰ ਪਤਾ ਕਿ ਇਹੋ ਜਿਹਾ ਕੁਝ ਬੋਲਣ ਜਾਂ ਬੁਲਾਉਣ ਦੇ ਪਿੱਛੇ ਕਿਹੜੀਆਂ ਤਾਕਤਾਂ ਦਾ ਹੱਥ ਹੈ। ਸੋ ਕੁਝ ਕੁ ਲਾਈਨਾਂ ਗੀਤ ਦੇ ਜ਼ਰੀਏ ਤੁਹਾਡੀ ਨਜ਼ਰ ਕਰ ਰਿਹਾ, ਸਨਮੁਖ ਕਰ ਰਿਹਾ ਤੁਹਾਡੇ। ਦੋਸਤੋ, ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਾ ਚੰਗੀਆਂ ਲੱਗੀਆਂ ਤਾਂ ਡਿਲੀਟ ਮਾਰ ਦਿਓ। ਇਹ ਸ਼ੁਰੂ ਤੋਂ ਆਦਤ ਦੁਨੀਆ ਦੀ, ਤੁਸੀਂ ਪਿਓ ਧੀ ਦੀ ਕੀ ਗੱਲ ਕਰਦੇ, ਇਹ ਬਣੀ ਨਾ ਰਿਸ਼ੀਆਂ ਮੁਨੀਆਂ ਦੀ। ਉਹ ਕੋਮਲ ਸੋਚਾਂ ਕੋਮਲ ਹਿਰਦੇ, ਭੈੜੇ ਲੋਕ ਜਦੋਂ ਵਸ ਵਿੱਚ ਕਰ ਜਾਂਦੇ। ਉਹ ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਫਿਰ ਆਪ ਕੰਧਾਂ ਤੇ ਚੜ੍ਹ ਜਾਂਦੇ। ਇਹ ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਆਪ ਕੰਧਾਂ ਤੇ ਚੜ੍ਹ ਜਾਂਦੇ। ਅੰਬਰਾਂ ਉੱਪਰ ਉੱਡਦੇ ਨੂੰ ਇਹ ਥੱਲੇ ਸੁੱਟਣਾ ਚਾਹੁੰਦੇ ਆ। ਕਿਵੇਂ ਇਹ ਬਦਨਾਮ ਹੋਊ, ਹਰ ਢੰਗ ਅਪਣਾਉਣਾ ਚਾਹੁੰਦੇ ਆ। ਉਹ ਕਿਵੇਂ ਇਹ ਬਦਨਾਮ ਹੋਊ, ਹਰ ਢੰਗ ਅਪਣਾਉਣਾ ਚਾਹੁੰਦੇ ਆ। ਪਿਓ ਧੀ ਦੇ ਪਾਕ ਜਿਹੇ ਰਿਸ਼ਤੇ ਨੂੰ ਇਹ ਪਲ ਵਿੱਚ ਗੰਧਲਾ ਕਰ ਜਾਂਦੇ। ਉਹ ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਲੋਕ ਕੰਧਾਂ ਤੇ ਚੜ੍ਹ ਜਾਂਦੇ। ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਫਿਰ ਲੋਕ ਕੰਧਾਂ ਤੇ ਚੜ੍ਹ ਜਾਂਦੇ। ਸੱਚਿਆਂ ਉੱਤੇ ਭੀੜਾਂ ਮਾਨਾ ਮੁੱਢ ਤੋਂ ਬਣਦੀਆਂ ਆਈਆਂ। ਤੂੰ ਸੱਚਾ ਤੇਰੇ ਕੰਮ ਵੀ ਸੱਚੇ, ਦੁਨੀਆ ਭਰੂ ਗਵਾਹੀਆਂ। ਉਹ ਤੂੰ ਸੱਚਾ ਤੇਰੇ ਕੰਮ ਵੀ ਸੱਚੇ, ਦੁਨੀਆ ਭਰੂ ਗਵਾਹੀਆਂ। ਕੌਣ ਕਿਹਦੇ ਇਸ਼ਾਰੇ ਤੇ ਬੋਲ ਰਿਹਾ, ਪੜ੍ਹਨ ਵਾਲੇ ਤਾਂ ਚਿਹਰਾ ਪੜ੍ਹ ਜਾਂਦੇ। ਪਰ ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਲੋਕ ਕੰਧਾਂ ਤੇ ਚੜ੍ਹ ਜਾਂਦੇ। ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਲੋਕ ਕੰਧਾਂ ਤੇ ਚੜ੍ਹ ਜਾਂਦੇ।
ਜਿਹੜੇ ਪਿਓ ਤੋਂ ਬਾਗੀ ਹੋ ਜਾਂਦੇ, ਦੱਸ ਕਦੋਂ ਤਰੱਕੀਆਂ ਕਰਦੇ। ਤੂੰ ਲਾਡੋ ਰਾਣੀ ਧੀ ਮਾਨਾਂ ਦੀ, ਪਿਓ ਨੂੰ ਨਿੰਦਣਾ ਬੰਦ ਕਰ ਦੇ। ਲੱਗ ਲੋਕਾਂ ਪਿੱਛੇ ਕਮਲੀਏ ਤੂੰ, ਪਿਓ ਨੂੰ ਭੰਡਣਾ ਬੰਦ ਕਰ ਦੇ। ਕਿਉਂ ਰਾਜਾ ਬਣ ਗਿਆ ਪਿਓ ਤੁਹਾਡਾ, ਇਸੇ ਗੱਲੋਂ ਤਾਂ ਲੋਕ ਨੇ ਪਏ ਸੜਦੇ। ਓ ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਲੋਕ ਕੰਧਾਂ ਤੇ ਜਾ ਚੜ੍ਹਦੇ। ਲਾ ਕੇ ਲਾਂਬੂ ਕਿਸੇ ਦੇ ਘਰ ਨੂੰ, ਫਿਰ ਲੋਕ ਕੰਧਾਂ ਤੇ ਜਾ ਚੜ੍ਹਦੇ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਬੇਨਤੀ ਹੈ, ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰ ਦਿਓ, ਨਾ ਚੰਗਾ ਲੱਗਾ ਤਾਂ ਡਿਲੀਟ ਨਾਲ ਦੀ ਨਾਲ ਕਰ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਪੰਜਾਬੀਅਤ ਜਿੰਦਾਬਾਦ।